ਪ੍ਰੋਫੈਸਰ ਪੂਰਨ ਸਿੰਘ ਦੇ ਲਫ਼ਜ਼ ਨੇ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਨਾ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਤੇ ਜੇ ਅਸੀਂ ਪੰਜਾਬ ਨੂੰ ਮਜ਼ਬੂਤ ਕਰਨਾ ਹੈ ਔਰ ਸੰਸਾਰ ਭਰ ਦੇ ਵਿੱਚ ਬੈਠੇ ਸਿੱਖ ਪੰਥ ਨੂੰ ਮਜ਼ਬੂਤ ਕਰਨਾ ਹੈ, ਰਾਜਸੀ ਤੌਰ ਤੇ, ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ, ਤਾਂ ਸਾਨੂੰ ਆਪਣੀ ਰਾਜਸੀ ਹੋਂਦ ਨੂੰ ਮਜ਼ਬੂਤ ਕਰਨਾ ਪਏਗਾ। ਜੇ ਸਾਡੀ ਰਾਜਸੀ ਹੋਂਦ ਮਜ਼ਬੂਤ ਹੈ ਤੇ ਅਸੀਂ ਮਜ਼ਬੂਤ ਹੋਵਾਂਗੇ, ਹਰ ਪੱਖ ਤੋਂ ਮਜ਼ਬੂਤ ਹੋਵਾਂਗੇ। ਤੇ ਜੇ ਕਿਸੇ ਦਰਖਤ ਨੇ ਫਲ ਦੇਣਾ ਬੰਦ ਕਰ ਦਿੱਤਾ ਹੈ, ਉਹਨੇ ਛਾਂ ਦੇਣੀ ਵੀ ਬੰਦ ਕਰਤੀ ਹੈ, ਉਹ ਬਾਲਣ ਦੇ ਲਾਇਕ ਵੀ ਨਹੀਂ ਰਹਿ ਗਿਆ, ਤੇ ਫਿਰ ਉਸ ਦਰਖਤ ਤੋਂ ਲੈਣਾ ਕੀ ਹੈ? ਉਸ ਨੂੰ ਉਖਾੜ ਦੇਣਾ ਚਾਹੀਦਾ ਹੈ ਔਰ ਉਹਦੀ ਜਗ੍ਹਾ ਦੇ ਉੱਤੇ ਨਵਾਂ ਦਰਖਤ, ਨਵਾਂ ਬੂਟਾ ਲਾ ਦੇਣਾ ਚਾਹੀਦਾ ਹੈ। ਅੱਜ ਨਾ ਸਹੀ, 5 ਸਾਲਾਂ ਨੂੰ, ਤਾਂ ਕਿ ਉਹ ਫਲ ਦੇ ਸਕੇ, ਛਾਂ ਦੇ ਸਕੇ। ਔਰ ਅੱਜ ਪੰਜ ਮੈਂਬਰੀ ਕਮੇਟੀ ਇਹੋ ਹੀ ਕਰ ਰਹੀ ਹੈ, ਨਵਾਂ ਬੂਟਾ ਲਾ ਰਹੀ ਤੇ ਉਹ ਰੌਲਾ ਪਾ ਰਿਹਾ।